ਵੱਡੀ ਖਬਰ, ਗੁਰਵਿੰਦਰ ਦੇ ਕ/ਤ/ਲ ਦੇ ਪਿੱਛੇ ਹੈ ਪੂਰਾ ਸਹੁਰਿਆਂ ਦਾ ਹੱਥ, ਵਕੀਲ ਨੇ ਕੀਤੇ ਅੱਜ ਵੱਡੇ ਖੁਲਾਸੇ। ਆਓ ਤੁਹਾਨੂੰ ਦਿੰਦੇ ਹਾਂ ਅੱਜ ਇਸ ਵੀਡੀਓ ਦੇ ਵਿੱਚ ਤਾਜ਼ਾ ਜਾਣਕਾਰੀ।
ਡੈਣ ਕਹਿ ਰਿਹਾ ਹੈ, ਕੋਈ ਕੁਲੱਛਣੀ ਕਹਿ ਰਿਹਾ, ਕੋਈ ਕੁਲੈਹਣੀ ਕਹਿ ਰਿਹਾ, ਤੇ ਮੈਨੂੰ ਵੀ ਕੁੜੀ ਹੋਣ ਦੇ ਨਾਤੇ ਲੱਗਦਾ ਹੈ ਕਿ ਇਹ ਸ਼ਬਦ ਜਿਹੜੇ ਉਹਨੂੰ ਕਹੇ ਜਾ ਰਹੇ ਨੇ, ਕੋਈ ਦੋ ਰਾਏ ਨਹੀਂ, ਉਹਨੇ ਕੰਮ ਹੀ ਅਜਿਹਾ ਕੀਤਾ।
ਸਵਾਦ ਲੈਂਦੇ ਨਾ ਡੈਸ਼ ਲਾਹੌਰ ਪਹੁੰਚ ਗਏ ਸੀ। ਇੱਥੇ ਤੇ ਪਤੀ ਪਤਨੀ ਸੀ ਦੋਵੇਂ, ਤੇ ਉਸ ਪਤਨੀ ਨੇ ਪਤੀ ਨੂੰ ਹੀ ਮਰਵਾਤਾ, ਇੱਕ
ਮਾਰਿਆ, ਮਰਵਾਇਆ ਨਹੀਂ, ਹੱਥੀਂ ਮਾਰਿਆ।
ਹੱਥੀਂ ਮਾਰਿਆ, ਨਾਲ ਉਹ ਬੰਦੇ ਦੋ ਰਲਾਏ, ਉਹ ਮੁੰਡਾ ਵੀ ਨਾਲ ਰਲ ਗਿਆ।
ਹੂੰ।
ਸੋ ਕੀ ਇਹਦਾ ਮਤਲਬ ਆਪਾਂ ਸਮਝਦੇ ਹਾਂ ਕਿ ਇੱਕ ਕਿਸ ਚੀਜ਼ ਦੀ ਭੁੱਖ ਸੀ ਉਹਨੂੰ?
ਤੁਸੀਂ
ਪੈਸਾ ਮਿਲ ਰਿਹਾ ਹੋਏਗਾ, ਆਜ਼ਾਦੀ ਮਿਲ ਰਹੀ ਸੀ।
ਬਿਲਕੁਲ।
ਔਰ ਉਹਦੇ 'ਚ ਵੇਖਿਆ ਤੁਸੀਂ ਕੇਸ 'ਚ ਕੁੜੀ ਦੇ ਮਾਪੇ ਪਹਿਲਾਂ ਪਹੁੰਚੇ ਹੋਏ ਆ, ਕਿੱਦਾਂ ਪਤਾ ਲੱਗ ਗਿਆ ਉਹਨੂੰ?
ਬਿਲਕੁਲ।
ਮੈਂ ਤੇ ਸਾਜ਼ਿਸ਼ ਦੇ ਭਾਗੀਦਾਰ ਸਮਝਦਾ ਉਹਨਾਂ ਨੂੰ।
ਪਰ ਕੁੜੀ ਦੇ ਮਾਪੇ ਤਾਂ ਕਹਿ ਰਹੇ ਨੇ ਵੀ ਸਾਡੀ ਕੁੜੀ ਨੇ ਗਲਤ ਕੀਤਾ ਤੇ ਉਹਨੂੰ ਸਜ਼ਾ ਦਿਓ।
ਆਹ ਤੇ ਹੁਣ ਬਚਣ ਵਾਸਤੇ ਕਹਿ ਰਹੇ ਨੇ, ਤੁਸੀਂ ਦੂਰੋਂ ਪਹਿਲਾਂ ਕਿਵੇਂ ਪਹੁੰਚ ਗਏ?
ਜਿਹੜੀ ਕੁੜੀ ਨੇ ਆਪਣਾ ਘਰ ਵਾਲਾ ਮਾਰਿਆ ਰੁਪਿੰਦਰ ਨੂੰ।
ਆ ਨਾਲ ਦੇ ਕਮਰੇ 'ਚ ਭਾਜੀ ਬੈਠੇ ਨੂੰ ਤੇ ਪਤਾ ਨਾ ਲੱਗੇ ਕਿ ਮੈਂ ਤੁਹਾਨੂੰ ਮਾਰਤਾ, ਤੇ ਮੇਰੇ ਘਰੋਂ ਮੇਰੀ ਵਾਈਫ ਆ ਜੇ ਜਿਹੜੀ ਇੱਥੋਂ 7 ਕਿਲੋਮੀਟਰ ਦੂਰ ਬੈਠੀ ਹੈ, ਤੇ ਕੀ ਮਤਲਬ ਹੈ ਇਹਦਾ?
ਹੂੰ। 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 ਹੂੰ।
ਮਤਲਬ ਮੈਂ ਉਹਨੂੰ ਦੱਸ ਕੇ ਆਇਆ ਨਾ ਕਿ ਮੈਂ ਕੁਝ ਕਰਨ ਚੱਲਿਆ ਹੀ, ਮੇਰਾ ਫੋਨ ਆਇਆ ਤੇ ਭੱਜੀ ਆਈ।
ਹੂੰ। ਮੱਲਨ ਸਾਹਿਬ, ਬਹੁਤ ਸਾਰੇ ਕੇਸਿਸ, ਚਲੋ ਤੁਸੀਂ ਤਾਂ ਹੈ ਹੀ ਵਕਾਲਤ ਦੇ ਵਿੱਚ, ਤੁਹਾਨੂੰ ਰੋਜ਼ਾਨਾ ਇਹੋ ਜਿਹੇ ਮਾਮਲੇ ਸੁਣਨ ਨੂੰ ਮਿਲਦੇ ਹੋਣੇ ਜਿਨ੍ਹਾਂ ਨੂੰ ਸੁਣ ਕੇ ਭਾਵੇਂ ਜੇ ਇੱਕ ਇਨਸਾਨ ਦੇ ਤੌਰ ਤੇ ਦੇਖੀਏ ਨਾ, ਵਕੀਲ ਦੀ ਡੈਜ਼ਿਗਨੇਸ਼ਨ ਪਿੱਛੇ ਰੱਖ ਦਈਏ, ਜੇ ਇਨਸਾਨ ਦੇ ਤੌਰ ਤੇ ਦੇਖੀਏ, ਕਈ ਵਾਰ ਸੋਚ ਕੇ ਇਹ ਹੁੰਦਾ ਹੋਊਗਾ ਨਾ ਦਿਮਾਗ ਦੇ ਵਿੱਚ ਕਿ ਹੋ ਕੀ ਰਿਹਾ, ਕਿਉਂ ਹੋ ਰਿਹਾ।
ਅਕਸਰ ਹੁੰਦਾ ਹੈ ਦਿਮਾਗ 'ਚ ਕਿ ਗੈਰਤ ਨਾਮ ਦੀ ਚੀਜ਼ ਨਹੀਂ ਬਚੀ, ਸੰਸਕਾਰ ਨਾਮ ਦੀ ਚੀਜ਼ ਨਹੀਂ ਬਚੀ, ਮਰਿਆਦਾ ਨਾਮ ਦੀ ਚੀਜ਼ ਨਹੀਂ ਬਚੀ।
ਹੂੰ। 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 ਬਿਲਕੁਲ।
ਪਿਓ ਧੀ ਦਾ ਰਿਸ਼ਤਾ, ਪਿਓ ਪੁੱਤਰ ਦਾ ਰਿਸ਼ਤਾ, ਮਾਂ ਪੁੱਤਰ ਦਾ ਰਿਸ਼ਤਾ, ਉਹ ਕਿਹੜੀਆਂ ਸਟੇਜਾਂ ਤੇ ਜਾ ਰਿਹਾ ਹੈ?
ਹੂੰ। ਹੂੰ।
ਦੁਨੀਆ ਦੀ ਸੋਚ ਕਿੱਧਰ ਜਾ ਰਹੀ ਹੈ?
ਹੂੰ।
ਮਾਂ ਪਿਓ ਆਪਣੇ ਜੰਮੇ ਬੱਚੇ ਨੂੰ ਜ਼ਿਆਦਾ ਜ਼ੋਰ ਦੀ ਘੂਰ ਨਹੀਂ ਸਕਦੇ।
ਹੂੰ।
ਮੈਂ ਆਪਣੇ ਟਾਈਮ 'ਚ ਵੇਖਿਆ ਵੀ ਅਸੀਂ ਪੂਰੇ ਸ਼ਹਿਰ 'ਚ ਧੌਣ ਚੁੱਕ ਕੇ ਤੁਰ ਹੀ ਨਹੀਂ ਸਕੇ ਕਿ ਸਾਡੇ ਪੇਰੈਂਟਸ ਨੂੰ ਦੁਨੀਆ ਜਾਣਦੀ ਹੈ, ਲੋਕਾਂ ਨੇ ਪਛਾਣ ਜਾਣਾ ਕਿ ਤੁਸੀਂ ਸੰਤੋਸ਼ ਭੈਣ ਜੀ ਦੇ ਬੱਚੇ ਹੋ, ਤੁਸੀਂ ਮੱਲਨ ਸਾਹਿਬ ਦੇ ਬੇਟੇ ਹੋ, ਤੇ ਜੇ ਕੋਈ ਮਾੜੀ ਹਰਕਤ ਕੀਤੀ ਤੇ ਮੇਰੇ ਘਰੇ ਗੱਲ ਪਹੁੰਚ ਜਾਣੀ ਹੈ।
ਹੂੰ। ਹੂੰ। ਉਹਦੇ ਬੱਚੇ ਹੋ। ਹੂੰ। ਹੂੰ। ਬਿਲਕੁਲ।
ਜਦੋਂ ਕਿ ਮਾਧਿਅਮ ਨਹੀਂ ਸੀ, ਕੋਈ ਟੈਲੀਫੋਨ ਨਹੀਂ ਸੀ, ਮੋਬਾਈਲ ਫੋਨ ਨਹੀਂ ਸੀ, ਤੇ ਘਰੇ ਗੱਲ ਪਹੁੰਚ ਜਾਂਦੀ ਸੀ, ਤੇ ਗੱਲ ਦਾ ਜਵਾਬ ਸੁਣਨ ਤੋਂ ਪਹਿਲਾਂ ਜੁੱਤੀ ਤਿਆਰ ਹੁੰਦੀ ਸੀ ਤੇ ਵੱਜਦੀ ਸੀ।
ਹੂੰ। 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 ਹੂੰ।
ਮੈਨੂੰ ਚੌਥੀ, ਪੰਜਵੀਂ ਜਾਂ ਛੇਵੀਂ ਕਲਾਸ ਦੀ ਗੱਲ, ਸਾਲ ਭੁੱਲ ਗਿਆ ਪਰ ਗੱਲ ਯਾਦ ਹੈ, ਮੇਰੇ ਮੂੰਹੋਂ ਭੈਣ ਦੀ ਗਾਲ ਨਿਕਲ ਗਈ।
ਹੂੰ। ਹੂੰ।
ਸਕੂਲ 'ਚ ਬੱਚੇ ਕੱਢਦੇ ਸੀ, ਮੈਂ ਕਿਹਾ ਸ਼ਾਇਦ ਇਹ ਵੀ ਕੱਢਣ ਵਾਲੀ ਚੀਜ਼ ਹੋਣੀ ਹੈ, ਘਰੇ ਕੱਢਤੀ, ਮਾਤਾ ਜੀ ਨੇ ਸੁਣ ਲਈ, ਤੇ ਮੈਨੂੰ ਸਵੇਰੇ ਕੋਈ 11 ਵਜੇ ਤੋਂ ਲੈ ਕੇ ਰਾਤ ਦੇ 7-8 ਵਜੇ ਤੱਕ ਦੀਵਾਰ ਵੱਲ ਮੂੰਹ ਕਰਕੇ ਖੜਾ ਕਰਨ ਦੀ ਆਰਡਰ ਮਿਲ ਗਿਆ ਸੀ।
ਹਾਂ। ਹੂੰ। ਹੂੰ। ਹੂੰ।
ਤੇ ਮੇਰੇ ਫਾਦਰ ਨੂੰ ਵੀ ਇੰਨਾ ਹੁਕਮ ਨਹੀਂ ਸੀ ਵੀ ਮੈਨੂੰ ਉੱਥੋਂ ਉਠਾ ਲੈਣਾ।
ਹੂੰ। ਉਠਾ ਲੈਣਾ।
ਤੇ ਮੈਨੂੰ ਰੋਟੀ ਨਹੀਂ ਸੀ ਮਿਲੀ ਉਦਣ, ਪਾਣੀ ਨਹੀਂ ਸੀ ਮਿਲਿਆ। ਕਹਿੰਦੇ ਪਿਸ਼ਾਬ ਕਰਨਾ ਨਿੱਕਰ 'ਚ ਕਰਦੇ, ਔਰ ਉਹ ਸਜ਼ਾ ਲਈ।
ਤਾਂ ਹੀ ਤਾਂ ਪਤਾ ਲੱਗਾ ਕਿ ਇਹ ਗਲਤ ਹੈ।
ਮੈਂ ਕਿਹਾ ਉਹ ਅੱਜ ਦੇ ਬੱਚੇ ਨੂੰ ਕਹਿ ਕੇ ਦਿਖਾ ਦਿਓ।
ਕਹਿ ਹੀ ਨਹੀਂ ਸਕਦੇ, ਨਹੀਂ
ਕਹਿ ਨਹੀਂ ਸਕਦੇ, ਤੁਸੀਂ ਉਹਦੇ ਵੱਲ ਵੇਖ ਨਹੀਂ ਸਕਦੇ। ਉਹ ਕਹਿੰਦੇ ਚੱਲਿਆ, ਇਹ ਤੇ ਫੋਰਨ ਨਹੀਂ ਗਾ ਜਿੱਥੇ 911 ਕਾਲ ਕਰਨਾ ਤੇ ਪੁਲਿਸ ਨੇ ਬੱਚਾ ਲੈ ਜਾਣਾ ਤੇ ਉਹਨੇ ਕੇਅਰ ਹੋਮ 'ਚ ਦੇ ਦੇਣਾ, ਫਿਰ ਤੁਸੀਂ 2 ਲੱਖ ਡਾਲਰ ਦੀ ਜ਼ਮਾਨਤ ਭਰਨੀ ਹੈ ਤੇ ਬੱਚਾ ਤੁਹਾਨੂੰ ਤਾਂ ਦੇਣਾ ਉਹਨਾਂ ਨੇ।
ਬਿਲਕੁਲ।
ਤੇ ਤੁਸੀਂ ਆਪਣੇ ਸਿਰ 'ਚ ਗਲੀਆਂ ਕਰਨ ਵਾਲਾ ਬੰਦਾ ਪਾਲਣਾ। ਉਸ ਤੋਂ ਬਾਅਦ ਤਾਂ ਹੀ ਜੋ 18 ਸਾਲ ਦਾ ਹੁੰਦਾ ਆ ਸਾਰ ਅਗਲੇ ਦਿਨ ਕਹਿੰਦੇ ਆਊਟ, ਗੈਟ ਆਊਟ, ਚੱਲ ਅਖਬਾਰਾਂ ਵੇਚ,
ਹੁਣ ਤੂੰ ਆਪਣਾ ਕੰਮ ਆਪੇ ਕਰ,
ਆਪਣੀ ਰੋਜੀ ਰੋਟੀ ਕਮਾ ਤੇ ਆਪਣਾ ਗੁਜ਼ਾਰਾ ਕਰ ਲੈ, ਜਿੱਥੇ ਰਹਿਣਾ ਰਾਤ ਰਹਿ ਲੈ, ਲੈ ਲੈ ਕਿਰਾਏ ਤੇ ਘਰ।
ਪਰ ਮੱਲਨ ਜੀ, ਤੁਹਾਨੂੰ ਲੱਗਦਾ ਨਹੀਂ ਕਿ ਆਪਣੇ ਜਿਹੜੇ ਪੰਜਾਬ 'ਚ, ਆਪਣੇ ਜਿਹੜੇ ਭਾਰਤ 'ਚ ਉਹ ਮਾਪੇ ਬੱਚੇ ਨੂੰ ਇੰਨਾ ਪਿਆਰ ਕਰਦੇ ਨੇ, ਉਹਦੇ ਬੱਚੇ ਦਾ ਵਿਆਹ ਹੋ ਜਾਂਦਾ, ਅੱਗੋਂ ਪੋਤੇ ਪੋਤੀਆਂ ਹੋ ਜਾਂਦੇ ਨੇ, ਫਿਰ ਉਹੀ ਗੱਲ ਹੈ ਕਿ ਨਾਲੋਂ ਵਿਆਜ ਪਿਆਰਾ ਹੋ ਜਾਂਦਾ, ਉਹਨਾਂ ਨੂੰ ਇੰਨਾ ਪਿਆਰ ਦਿੰਦੇ ਨੇ ਤੇ ਮਰਦੇ ਦਮ ਤੱਕ ਆਪਣੇ ਬੱਚੇ ਦਾ ਸਾਥ ਦਿੰਦੇ ਨੇ, ਤੇ ਉਹੀ ਬੱਚੇ ਅੱਜ ਕੱਲ੍ਹ ਜ਼ਿਆਦਾਤਰ ਮਾਪਿਓ ਦੇ ਸਿਰ 'ਚ ਜੁੱਤੀਆਂ ਮਾਰ ਰਹੇ।
ਨਹੀਂ, ਮਾਪਿਓ ਵੀ ਇਹੋ ਜਿਹੇ ਆ ਗਏ ਜਿਨ੍ਹਾਂ ਨੇ ਮੈਂ ਕਿਹਾ ਮਾਪਿਓ ਵੀ ਇਹੋ ਜਿਹੇ ਆ ਗਏ, ਮੈਂ ਪਹਿਲਾਂ ਇਹ ਸ਼ਬਦ ਵਰਤੂੰਗਾ ਪਰ ਮੈਂ ਸਹੀ ਕਹੂੰਗਾ, ਉਹ ਡੈਣਾ ਵੀ ਇਹੋ ਜਿਹੀਆਂ ਆ ਗਈਆਂ ਜਿਨ੍ਹਾਂ ਨੇ ਆਪਣਾ ਬੱਚਾ ਇੱਟਾਂ ਮਾਰ-ਮਾਰ ਕੇ ਮਾਰਿਆ।
ਕਿਉਂ ਇੰਨੀ ਫਿਕਰ ਕਰ ਰਹੇ?
ਅਜਨਾਲੇ ਦਾ ਕਾਂਡ ਵੇਖ ਲਓ।
ਬਿਲਕੁਲ ਬਿਲਕੁਲ, ਅਜਨਾਲੇ ਦੇ ਵਿੱਚ
ਉਹ ਵੀ ਉਹ ਜਨਾਨੀ, ਉਹ ਚੜੇਲ ਵੀ ਵੇਖ ਲਓ ਜਿੰਨੇ ਆਪਣੇ ਛੋਟੇ ਮਾਸੂਮ ਬੱਚਿਆਂ ਨੂੰ ਪਾਣੀ ਡੁਬੋ ਡੁਬੋ ਮਾਰਤਾ।
ਬਿਲਕੁਲ, ਉਹ ਪਾਣੀਪਤ ਵਾਲਾ ਕਾਂਡ। ਤੇ ਜੇਕਰ
ਸਿਰਫ ਇਸੇ ਖੁੰਦਕ ਕਰਕੇ। ਸੋ ਉਹਨਾਂ ਨੂੰ ਮਾਂ ਦਾ ਦਰਜਾ ਪਲੀਜ਼ ਨਾ ਦਿਓ।
ਖੁੰਦਕ ਕੀ ਸੀ ਤੁਸੀਂ ਇਹ ਦੇਖੋ,
ਨਾਲ ਦੇ ਦਾ ਬੱਚਾ ਸੋਹਣਾ ਤੇ ਮੇਰਾ ਮਾੜਾ।
ਨਾ ਨਾ ਮਾੜਾ ਨਹੀਂ, ਉਹ ਕਹਿੰਦੀ ਜੇ ਸੋਹਣਾ ਹੋਊਗਾ ਸਿਰਫ ਮੇਰਾ ਬੱਚਾ ਹੋਊਗਾ। ਪਰ ਤੁਸੀਂ ਇਹ ਦੇਖੋ, ਉਹਨੇ ਆਪਣਾ ਵੀ ਬੱਚਾ ਡੁਬੋ ਕੇ ਮਾਰਿਆ ਪਾਣੀ 'ਚ, ਕੀ ਉਹਨੇ ਕਤਲ ਕਰਦੇ ਦੇਖ ਲਿਆ?
ਮੈਂ ਕੀ ਕਹਿੰਦਾ ਵੀ ਇਹਦਾ ਮਤਲਬ ਅੰਦਰ ਖਾਤੇ ਮਾਨਸਿਕਤਾ ਕਿੰਨੀ ਕਮਜ਼ੋਰ ਹੋ ਚੁੱਕੀ ਹੈ।
ਬਿਲਕੁਲ।
ਇਹਦਾ ਮਤਲਬ ਸਾਡੀ ਪਰਵਰਿਸ਼ 'ਚ ਕਿੰਨੀ ਕੁ ਕਮੀ ਹੈ। ਚਲੋ ਇਹ ਹੁਣ ਜਿਹੜੀਆਂ ਕਹਿ ਲਓ, ਕਹਿੰਦੇ ਨਾ ਬਜ਼ੁਰਗ, ਤਾਮਸੀ ਭੋਜਨ ਨਹੀਂ ਖਾਣਾ ਚਾਹੀਦਾ, ਹੈਨਾ, ਜ਼ਹਿਰੀਲੀਆਂ ਚੀਜ਼ਾਂ ਨਹੀਂ ਲੈਣੀਆਂ ਚਾਹੀਦੀਆਂ। ਹੁਣ ਜਿਹੜਾ ਸਾਡੇ ਖੇਤਾਂ 'ਚ ਜ਼ਹਿਰ ਪੈ ਰਿਹਾ ਤੇ ਚਾਹੇ ਖਾਣ ਦਾ ਸਿਸਟਮ ਹੋ ਰਿਹਾ, ਉੱਤੋਂ ਮਾਂ ਕੁਚੱਜੀ ਹੈ ਜਿਹਨੂੰ ਆਪਣੀ ਕੁੜੀ ਨੂੰ ਸਮਝਾਉਣਾ ਨਹੀਂ ਆਉਂਦਾ ਜਾਂ ਆਪਣੇ ਬੇਟੇ ਨੂੰ ਸਮਝਾਉਣਾ ਨਹੀਂ ਆਉਂਦਾ। ਮੈਂ ਆਪਣੇ ਘਰ 'ਚ ਜਦੋਂ 8ਵੀਂ ਕਲਾਸ ਪਾਸ ਕਰ ਲਈ ਸੀ, ਮੇਰੀ ਕਮਾਂਡੋ ਟ੍ਰੇਨਿੰਗ ਸ਼ੁਰੂ ਹੋ ਗਈ ਸੀ।
ਅੱਛਾ ਜੀ।
ਪੋਚੇ ਮਾਰ, ਝਾੜੂ ਮਾਰ, ਸਬਜ਼ੀ ਬਣਾ, ਫੁਲਕੇ ਬਣਾ, ਇੱਕ ਟਾਈਮ ਦੀ ਡਿਊਟੀ ਮੇਰੀ ਲੱਗ ਗਈ ਸੀ। ਉਹਦਾ ਰੀਜ਼ਨ ਕਿ ਪਿੱਛੇ ਕੀ ਸੀ? ਕੱਪੜੇ ਧੋ। ਉਹਦਾ ਰੀਜ਼ਨ ਕੀ ਸੀ ਕਿ ਮੈਂ ਹੁਣ ਕਿਸੇ ਬਾਹਰ ਹੋਸਟਲ 'ਚ ਜਾ ਕੇ ਰਹਿਣਾ ਹੈ, ਤੇ ਤੈਨੂੰ ਕੱਪੜੇ ਧੋਣੇ ਨਹੀਂ ਆਉਂਦੇ ਹੋਣਗੇ, ਕਿੱਦਾਂ ਧੋਏਗਾ? ਨਹੀਂ ਤਾਂ ਹੁਣ ਵੱਡੇ ਸੀ ਆਪਾਂ, 8ਵੀਂ 9ਵੀਂ ਤੱਕ ਆ ਗਏ ਸੀ ਤੇ ਮੰਮੀ ਨਵਾਉਂਦੀ ਸੀ। ਸਾਡੇ ਦਿਲ 'ਚ ਉਹ ਮਤਲਬ ਮਾਂ ਨਾਲ ਸ਼ਰਮ ਹੀ ਨਹੀਂ ਸੀਗੀ।
ਬੱਚਾ ਤਾਂ ਬੱਚਾ ਹੁੰਦਾ,
ਉਹਦੇ ਲਈ ਬੱਚਾ, ਸਾਡੇ ਲਈ ਉਹ ਮਾਂ ਹੈ। ਸਾਨੂੰ ਨਵਾਉਂਦੀ ਰਹੀ ਮਾਂ ਸਾਡੀ।
ਪਰ ਅੱਜ ਦਾ ਸਮਾਂ ਦੇਖ
ਅੱਜ 3 ਸਾਲ ਦੀ ਉਮਰ ਤੋਂ ਬਾਅਦ ਬੱਚਾ ਕਹਿੰਦਾ ਮੈਂ ਇਕੱਲੇ ਨਹਾਉਣਾ, ਬਾਹਰ ਨਿਕਲ। ਨਾ ਮਾਂ ਨਾਲ ਨਹਾਉਂਦਾ, ਨਾ ਪਿਓ ਨਾਲ ਨਹਾਉਂਦਾ।
ਉਹ ਕਿਸੇ ਨਾ ਕਿਸੇ ਸਿਸਟਮ ਕਰਕੇ ਮਰਿਆਦਾ ਕੱਟੀ ਜਾ ਰਹੀ ਤੇ ਗੈਪ ਪੈ ਰਿਹਾ।
ਚੀਜ਼
ਪਹਿਲਾਂ ਇੱਕੋ ਤਾਇਆ ਸਾਰੇ ਬੱਚੇ ਨਵਾਉਂਦਾ ਸੀ। ਅਸੀਂ ਉਹ ਬੌਂਡਿੰਗ ਵੇਖੀ ਹੋਈ ਹੈ। ਅੱਜ ਵੀ ਸਾਡੇ ਟੀਚਰ ਸਾਨੂੰ ਸੜਕ ਤੇ ਮਿਲ ਜਾਣ, ਸਾਡੀ ਮੈਂ ਕਿਹਾ ਝੁਕਦਾ, ਸਾਡੀ ਕਾਰ ਵੀ ਵੱਡੀ ਹੋਏਗੀ ਤੇ ਅਸੀਂ ਪਿੱਛੇ ਬ੍ਰੇਕ ਲਾ ਕੇ ਖਲੋ ਜਾਂਦੇ ਆ ਕਿ ਟੀਚਰ ਨੂੰ ਮਤਲਬ ਕ੍ਰਾਸ ਵੀ ਨਹੀਂ ਕਰਨਾ, ਹਿੰਮਤ ਨਹੀਂ ਪੈਂਦੀ, ਉਹਨਾਂ ਸਾਹਮਣੇ ਸੀਟ ਤੇ ਬਹਿੰਦੇ ਨਹੀਂ।
ਸਿਰ ਝੁਕਦਾ।
ਉਹ ਤੁਹਾਡੇ ਟੀਵੀ ਸ਼ੋਅ ਦਾ ਇੱਕ ਪ੍ਰੋਗਰਾਮ ਵੇਖ ਕੇ ਮੇਰੇ 9th class ਦੇ ਟੀਚਰ ਦਾ ਫੋਨ ਆਇਆ।
ਅੱਛਾ ਜੀ।
ਕਹਿੰਦੇ, "ਸੁਨੀਲ, ਮੈਂ ਇਦਾਂ ਬਿਆਲਾ ਸਰ ਬੋਲ ਰਿਹਾ, ਪੁੱਤਰ ਮਜ਼ਾ ਆ ਗਿਆ ਵੀ ਤੈਨੂੰ ਛੋਟਾ ਜਿਹਾ ਵੇਖਿਆ ਸੀ, ਅੱਜ ਤੈਨੂੰ ਟੀਵੀ 'ਚ ਵੇਖ ਕੇ ਤੇ ਦਿਲ ਖੁਸ਼ ਕਰਤਾ ਤੂੰ ਸਾਡਾ।" ਮਤਲਬ ਮੇਰੇ ਪੁਰਾਣੇ ਯਾਰਾਂ ਨੇ ਵੇਖਿਆ, ਉਹ ਬੌਂਡਿੰਗ ਸੀ ਤੇ ਅੱਜ ਫੋਨ ਆਇਆ।
ਬਿਲਕੁਲ, ਨਾਲੇ ਉਹਨਾਂ ਨੂੰ ਉਹ ਖੁਸ਼ੀ ਵੀ ਤਾਂ ਹੋਈ ਹੈ ਕਿ ਅੱਜ ਸਾਡੇ ਨਾਲ ਦਾ ਬੰਦਾ ਮਤਲਬ ਅੱਗੇ ਆ ਰਿਹਾ ਹੈ।
ਖੁਸ਼ੀ ਹੋਈ ਸਾਡਾ ਪੜਾਇਆ, ਸਾਡਾ ਪਾਲਿਆ ਬੱਚਾ। ਅਸੀਂ ਅੱਜ ਵੀ ਉਹਨਾਂ ਦਾ ਉਹੀ ਰਿਗਾਰਡ ਕਰਦੇ ਹਾਂ। ਮਤਲਬ ਮੈਨੂੰ ਯਾਦ ਹੈ ਕਿ ਜਦੋਂ ਮੈਨੂੰ ਸਰ ਮਿਲੇ, ਆਪਣਾ ਕਿਸੇ ਫੈਕਟਰੀ 'ਚ ਮਿਲੇ ਇੱਕ ਦਿਨ, ਮੈਂ ਪਛਾਣ ਲਿਆ, ਮੈਂ ਪੈਰੀ ਹੱਥ ਲਾਇਆ। ਉਸ ਵੇਲੇ ਉਹਨੂੰ ਨਾਲ ਲੈ ਕੇ ਗਏ ਮਾਲਕ ਕੋਲ, ਕਹਿੰਦੇ ਜੋ ਵੀ ਕਰਨਾ ਹੈ ਇਹਦਾ ਕੰਮ ਕਰਾਉਣਾ ਹੈ।
ਅੱਛਾ ਜੀ।
ਦੇਖੋ, ਮਤਲਬ ਅੱਜ ਤੋਂ ਵੀ 10-12 ਸਾਲ ਪੁਰਾਣੀ ਗੱਲ ਦੱਸ ਰਿਹਾ ਤੇ ਮੈਂ 9ਵੀਂ 'ਚ ਪੜ੍ਹਿਆ। ਅੱਜ ਤੋਂ ਸਾਲ ਪਿੱਛੇ ਗਿਣ ਲਓ ਕਿੰਨੇ ਆ।
ਤੇ ਪਿਆਰ ਦੇਖੋ ਕਿੰਨਾ।
ਪਿਆਰ ਦੇਖੋ ਕਿੰਨਾ ਹੈ। ਤੇ ਅੱਜ ਦੇ ਬੱਚੇ ਨੂੰ ਪੁੱਛੋ, ਉਹ ਪਤਾ ਕੀ ਕਹਿੰਦਾ? ਉਹ ਮੈਡਮ ਕਹਿੰਦੀ ਸੀ, ਸਰ ਕਹਿੰਦਾ ਸੀ।
ਪਰ ਇਹ ਵੀ ਛੱਡੋ, ਮੈਂ ਕਹਿੰਨੀ ਜੀ ਸਰ, ਮੈਮ, ਇਹ ਸ਼ਬਦ ਵੀ ਤੁਸੀਂ ਛੱਡ ਦਿਓ, ਅੱਜ ਨਾਮ ਲੈਂਦੇ।
ਜੀ ਜੀ ਸਰ ਜੀ ਕਹਿ ਰਹੇ ਥੇ। ਨਾਮ ਲੈਂਦੇ।
ਉੱਤੋਂ ਅੱਜ ਕੱਲ ਬਹੁਤ ਜ਼ਿਆਦਾ ਚੀਜ਼ ਜੋ ਦੇਖਣ ਨੂੰ ਮਿਲ ਰਹੀ ਹੈ, ਸਕੂਲ ਦੇ ਵਿੱਚ ਕੁੜੀਆਂ ਮੁੰਡੇ ਜਿਹੜੇ ਆਪਣੇ ਟੀਚਰਸ ਤੇ ਨਿਗਾਹ ਰੱਖਦੇ ਨੇ, ਰਿਲੇਸ਼ਨ ਨੇ।
ਮੈਂ ਵਿਆਹ ਹੋਇਆ ਦਿਖਾ ਦਿੰਨਾ।
ਅੱਛਾ।
10ਵੀਂ ਕਲਾਸ ਦਾ ਮੁੰਡਾ ਹੈ, ਵਿਡੋ ਟੀਚਰ ਹੈ ਜਾਂ ਡਿਵੋਰਸੀ ਟੀਚਰ ਹੈ। ਅੰਮ੍ਰਿਤਸਰ ਸ਼ਹਿਰ ਦੇ ਇੱਕ ਪਿੰਡ 'ਚ ਵਿਆਹ ਹੋਇਆ ਉਹਦਾ, ਧੂਮ ਧਾਮ ਨਾਲ ਹੋਇਆ।
ਦੇਖ ਲਓ।
ਲਓ ਵੀ ਸਾਡਾ 10ਵੀਂ ਕਲਾਸ ਦਾ ਮੁੰਡਾ ਮਾਸਟਰਾਣੀ ਵਿਆਹ ਕੇ ਲਿਆਇਆ।
ਮਾਸਟਰਾਣੀ ਵਿਆਹ ਕੇ ਲਿਆ ਤੇ ਉਹ
ਹੁਣ ਉਹ ਮਾਸਟਰਾਣੀ ਦਾ ਲੈਵਲ ਵੇਖ ਲਓ ਤੇ ਉਹ ਟੀਚਰ ਦਾ ਲੈਵਲ ਵੇਖ ਲਓ ਤੇ ਬੱਚਿਆਂ ਦਾ ਲੈਵਲ ਵੇਖ ਲਓ।
ਉਹੀ ਚੀਜ਼ ਹੈ।
ਤੇ ਮਾਪਿਆਂ ਦਾ ਵੀ ਵੇਖ ਲਓ।
ਕਿਵੇਂ?
ਮਤਲਬ ਆਪਾਂ ਕਿਸ ਮਰਿਆਦਾ ਵੱਲ ਚੱਲ ਪਏ ਹਾਂ?
ਮਰਿਆਦਾ ਤਾਂ ਰਹੀ ਨਹੀਂ ਗਈ, ਇਹ ਤਾਂ ਸ਼ਬਦ ਹੀ ਨਹੀਂ ਰਹਿ ਗਿਆ।
ਕਿੱਥੇ ਚੱਲ ਪਏ ਹਾਂ, ਸਾਨੂੰ ਸਮਝ ਨਹੀਂ ਆ ਰਹੀ। ਗੁਰੂ ਚੇਲੇ ਦਾ ਇੱਕ ਰਿਸ਼ਤਾ ਸੀ, ਠੀਕ, ਉਹ ਖਤਮ ਹੋ ਗਿਆ।
ਤੇ ਜੇ ਆਪਾਂ ਰਿਸ਼ਤਿਆਂ ਦੀ ਗੱਲ ਕਰੀਏ, ਇਹ ਜਨਰਲ ਚੀਜ਼ਾਂ ਇਸ ਵੇਲੇ ਕੀ ਹੋ ਰਹੀਆਂ, ਇੱਕ ਕੇਸ ਇਸ ਵੇਲੇ ਪੰਜਾਬ ਦੇ ਵਿੱਚ ਇਦਾਂ ਦਾ ਹੋਇਆ ਮੱਲਨ ਸਾਹਿਬ, ਉਹ ਔਰਤ ਕੋਈ ਉਹਨੂੰ ਪੁੱਠੇ ਪੈਰਾਂ ਵਾਲੀ ਕਹਿ ਰਿਹਾ ਹੈ, ਕੋਈ ਡੈਣ ਕਹਿ ਰਿਹਾ ਹੈ, ਕੋਈ ਕੁਲੱਛਣੀ ਕਹਿ ਰਿਹਾ, ਕੋਈ ਕੁਲੈਹਣੀ ਕਹਿ ਰਿਹਾ। ਤੇ ਮੈਨੂੰ ਵੀ ਕੁੜੀ ਹੋਣ ਦੇ ਨਾਤੇ ਲੱਗਦਾ ਹੈ ਕਿ ਇਹ ਸ਼ਬਦ ਜਿਹੜੇ ਉਹਨੂੰ ਕਹੇ ਜਾ ਰਹੇ ਨੇ, ਕੋਈ ਦੋ ਰਾਏ ਨਹੀਂ ਹੈ, ਉਹਨੇ ਕੰਮ ਹੀ ਅਜਿਹਾ ਕੀਤਾ ਹੈ ਕਿ ਉਹਨੇ ਆਪਣਾ ਘਰ ਵਾਲਾ ਹੱਥੀਂ ਮਾਰਿਆ ਆਪਣੇ ਪ੍ਰੇਮੀ ਦੇ ਨਾਲ ਰਲ ਕੇ, ਜਿਸ ਨਾਲ ਉਹਦੇ ਅਫੇਅਰ ਉਹਦਾ ਚੱਲ ਰਿਹਾ ਸੀਗਾ।
ਨਜਾਇਜ਼ ਸੰਬੰਧ, ਕਲੀਅਰ ਕਹੋ।
ਨਜਾਇਜ਼ ਸੰਬੰਧ ਸੀਗਾ ਉਹਦੇ ਨਾਲ। ਤੇ ਜੇ ਆਪਾਂ ਦੇਖਦੇ ਹਾਂ ਨਾ ਸੁੱਖ ਦੀ ਪਰਿਭਾਸ਼ਾ ਕੀ ਹੁੰਦੀ, ਸੁੱਖ ਦੀ ਪਰਿਭਾਸ਼ਾ ਇਹੀ ਕਿ ਆਪਣਾ ਘਰ-ਬਾਰ ਚੰਗਾ, ਤੁਹਾਡਾ ਜੀਵਨ ਸਾਥੀ ਚੰਗਾ, ਤੁਹਾਨੂੰ ਬਾਹਰ ਅੰਦਰ ਜਾਣ ਤੋਂ ਦਿੱਕਤ ਨਹੀਂ ਹੈ, ਤੁਹਾਨੂੰ ਵਿਦੇਸ਼ਾਂ ਤੱਕ ਭੇਜ ਰਿਹਾ, ਇੱਕ ਬੋਲ ਤੇ ਤੁਹਾਨੂੰ ਹਰ ਇੱਕ ਚੀਜ਼ ਪਾਣ ਲਾਣ ਵਾਲੀ ਮਿਲ ਰਹੀ ਹੈ, ਸਕਾਰਪੀਓ ਗੱਡੀ ਟੌਪ ਮਾਡਲ ਕਹੀ ਉਹਨੇ, ਥੋੜੇ ਦੇਰ ਬਾਅਦ ਉਹ ਗੱਡੀ ਮਿਲ ਗਈ। ਤੇ ਸੁੱਖ ਹੋਰ ਕਿਸੇ ਜਨਾਨੀ ਨੂੰ ਚਾਹੀਦਾ ਕੀ ਹੈ?
ਬੜੀ ਗੰਦੀ ਗੱਲ ਕਹੂੰਗਾ, ਜਨਤਾ ਕੋਲੋਂ ਸੁਣੀ ਨਹੀਂ ਜਾਣੀ। ਸਵਾਦ ਲੈਂਦੇ ਨਾ ਡੈਸ਼ ਲਾਹੌਰ ਪਹੁੰਚ ਗਈ ਸੀ। ਇਹ ਸਾਡੇ ਅੰਮ੍ਰਿਤਸਰ ਦੀ ਕਹਾਵਤ ਹੈ, ਇਹ ਪੰਜਾਬ 'ਚ ਵੀ ਚੱਲਦੀ ਹੈ, ਸਾਰੇ ਪਾਸੇ ਚੱਲਦੀ ਹੈ।
ਸਾਰੇ ਪਾਸੇ ਚੱਲਦੀ ਹੈ, ਸਭ ਨੇ ਸੁਣਿਆ ਹੋਊਗਾ।
ਤੇ ਉਹ ਸਵਾਦ ਦੇ ਚੱਕਰ 'ਚ ਇਹ ਚੀਜ਼ਾਂ ਹੁੰਦੀਆਂ ਨੇ। ਜਦੋਂ ਮਰਿਆਦਾ ਖਤਮ ਹੋ ਗਈ ਤੇ ਆਰਟੀਫਿਸ਼ੀਅਲ ਸਵਾਦ ਮਿਲਣੇ ਸ਼ੁਰੂ ਹੋ ਗਏ। ਬੜੀ ਘਟੀਆ ਗੱਲ ਕਹੀ ਮੈਂ ਮੀਡੀਆ ਤੇ ਬਹਿ ਕੇ, ਪਰ ਸੱਚਾਈ ਹੈ, ਸਮਾਜਿਕ ਸੱਚਾਈ ਹੈ। ਇਹ ਕਿਸੇ ਨੂੰ ਤਕਲੀਫ ਹੋਵੇ ਔਰ ਇਹ ਅਸਲੀਅਤ ਹੈ। ਜਿਹੜਾ ਬੰਦਾ ਆਪਣੇ, ਅਸੀਂ ਦੋਵੇਂ ਭੈਣ ਭਰਾ ਵਾਂ ਮੰਨ ਲਓ, ਜਾਂ ਹਸਬੈਂਡ ਵਾਈਫ ਆ ਜਾਂ ਦੋਸਤ ਆ, ਤਾਂ ਤੁਹਾਡੇ ਨਾਲ ਕੋਈ ਤੀਸਰਾ ਬੰਦਾ ਆਇਆ, ਮੇਰੀ ਪਹਿਲੀ ਡਿਊਟੀ ਤੁਹਾਡੇ ਪ੍ਰਤੀ ਹੈ ਮਰਿਆਦਾ ਮੁਤਾਬਕ ਕਿ ਇਹ ਮੇਰਾ ਸੱਜਣ ਹੈ, ਮੇਰੀ ਭੈਣ ਹੈ, ਮੇਰਾ ਭਰਾ ਹੈ, ਮੇਰੀ ਵਾਈਫ ਹੈ ਜਾਂ ਮੇਰਾ ਦੋਸਤ ਹੈ, ਤੁਹਾਡੇ ਕਰਕੇ ਮੈਂ ਜਿਹਨੂੰ ਮਿਲਾਂ ਉਹ ਸੈਕੰਡਰੀ ਰਹਿਣਾ ਚਾਹੀਦਾ, ਇਹ ਮਰਿਆਦਾ ਕਹਿੰਦੀ ਹੈ। ਇੱਥੇ ਤੇ ਪਤੀ ਪਤਨੀ ਸੀ ਦੋਵੇਂ, ਤੇ ਉਸ ਪਤਨੀ ਨੇ ਪਤੀ ਨੂੰ ਹੀ ਮਰਵਾਤਾ।
ਮਾਰਿਆ, ਮਰਵਾਇਆ ਨਹੀਂ, ਹੱਥੀਂ ਮਾਰਿਆ।
ਹੱਥੀਂ ਮਾਰਿਆ, ਨਾਲ ਉਹ ਬੰਦੇ ਦੋ ਰਲਾਏ ਤੇ ਉਹ ਮੁੰਡਾ ਵੀ ਨਾਲ ਰਲ ਗਿਆ। ਸੋ ਕੀ ਇਹਦਾ ਮਤਲਬ ਆਪਾਂ ਸਮਝਦੇ ਹਾਂ ਕਿ ਇੱਕ ਕਿਸ ਚੀਜ਼ ਦੀ ਭੁੱਖ ਸੀ ਉਹਨੂੰ? ਪੈਸਾ ਮਿਲ ਰਿਹਾ ਹੋਏਗਾ, ਆਜ਼ਾਦੀ ਮਿਲ ਰਹੀ ਸੀ। ਜੇ ਆਜ਼ਾਦੀ ਨਾ ਹੁੰਦੀ ਤੇ ਉਹਦਾ ਕਤਲ ਹੀ ਨਾ ਹੋ ਪਾਉਂਦਾ। ਇਹਦਾ ਮਤਲਬ ਕੁੜੀ ਨੂੰ ਆਜ਼ਾਦੀ ਸੀ ਪੂਰੀ, ਤਾਂ ਹੀ ਉਹਨੇ ਮੌਕਾ ਪਾਇਆ ਤੇ ਕਾਂਡ ਕਰਤਾ। ਔਰ ਉਹਦੇ 'ਚ ਵੇਖਿਆ ਤੁਸੀਂ ਕੇਸ 'ਚ ਕੁੜੀ ਦੇ ਮਾਪੇ ਪਹਿਲਾਂ ਪਹੁੰਚੇ ਹੋਏ ਆ।
ਬਿਲਕੁਲ।
ਕਿੱਦਾਂ ਪਤਾ ਲੱਗ ਗਿਆ ਉਹਨਾਂ ਨੂੰ?
ਪਤਾ ਨਹੀਂ।
ਮੈਂ ਤੇ ਸਾਜ਼ਿਸ਼ ਦੇ ਭਾਗੀਦਾਰ ਸਮਝਦਾ ਉਹਨਾਂ ਨੂੰ।
ਪਰ ਕੁੜੀ ਦੇ ਮਾਪੇ ਤੇ ਕਹਿ ਰਹੇ ਨੇ ਵੀ ਸਾਡੀ ਕੁੜੀ ਨੇ ਗਲਤ ਕੀਤਾ ਤੇ ਉਹਨੂੰ ਸਜ਼ਾ ਦਿਓ।
ਆਹ ਤੇ ਬਚਣ ਵਾਸਤੇ ਕਹਿ ਰਹੇ ਨੇ। ਤੁਸੀਂ ਦੂਰੋਂ ਪਹਿਲਾਂ ਕਿਵੇਂ ਪਹੁੰਚ ਗਏ?
ਜਿਹੜੀ ਕੁੜੀ ਨੇ ਆਪਣਾ ਘਰ ਵਾਲਾ ਮਾਰਿਆ, ਰੁਪਿੰਦਰ ਨੇ।
ਆ ਨਾਲ ਦੇ ਕਮਰੇ 'ਚ ਭਾਜੀ ਬੈਠੇ ਨੂੰ ਤੇ ਪਤਾ ਨਾ ਲੱਗੇ ਕਿ ਮੈਂ ਤੁਹਾਨੂੰ ਮਾਰਤਾ, ਤੇ ਮੇਰੇ ਘਰੋਂ ਮੇਰੀ ਵਾਈਫ ਆ ਜੇ ਜਿਹੜੀ ਇੱਥੋਂ 7 ਕਿਲੋਮੀਟਰ ਦੂਰ ਬੈਠੀ ਹੈ, ਤੇ ਕੀ ਮਤਲਬ ਹੈ ਇਹਦਾ? ਮਤਲਬ ਮੈਂ ਉਹਨੂੰ ਦੱਸ ਕੇ ਆਇਆ ਨਾ ਕਿ ਮੈਂ ਕੁਝ ਕਰਨ ਚੱਲਿਆ ਹੀ, ਮੇਰਾ ਫੋਨ ਆਇਆ ਤੇ ਭੱਜੀ ਆਈ। ਉਹ ਤਾਂ ਮੈਂ ਹੁਣੇ ਫੋਨ ਕਰਾਂ 2 ਘੰਟੇ ਨਹੀਂ ਪਹੁੰਚ ਸਕਦੀ, ਉਹਦੇ ਕੋਲ ਆਪਣੀ ਗੱਡੀ ਹੈ। ਇੱਕ ਜਨਰਲ ਗੱਲ ਕਰ ਰਿਹਾ, ਤੁਸੀਂ ਅਚਾਨਕ ਇੱਥੇ ਬੈਠੇ ਹੋ, ਹੁਣੇ ਘਰੋਂ ਵੀ ਫੋਨ ਆਇਆ ਨਾ ਕਿ ਪੁੱਤਰ ਜਲਦੀ ਆਈ ਖੁਸ਼ਬੂ, ਛੇਤੀ ਆ ਜਾ, ਫਲਾਣਾ ਕੰਮ ਪੈ ਗਿਆ, ਤੁਸੀਂ ਕਹੋਗੇ ਪੋਡਕਾਸਟ ਮੁਕਾ ਕੇ ਜਾਂਦੇ ਆ।
ਬਿਲਕੁਲ ਨੈਚੁਰਲ ਗੱਲ ਹੈ।
ਤੇ ਉਹਦੇ ਮਾਪਿਓ ਜਿਹੜੇ ਗੁਆਂਢ ਰਿਸ਼ਤੇਦਾਰ ਉਹਨਾਂ ਤੋਂ ਪਹਿਲਾਂ ਕਿਵੇਂ ਪਹੁੰਚ ਗਏ? ਪਲੈਨਿੰਗ। ਔਰ ਇਹਦੇ ਵਿੱਚ ਬੜੇ ਬੰਦਿਆਂ ਦੀਆਂ ਗਲਤੀਆਂ ਨੇ।
ਕਿਵੇਂ?
ਜਿੱਦਣ ਤੁਹਾਨੂੰ ਪਤਾ ਲੱਗ ਗਿਆ ਵੀ ਸਾਡੀ ਕੁੜੀ ਨੇ ਚੰਦ ਚੜਾਉਣਾ ਕੋਈ, ਸਿੱਧੀ ਪੰਜਾਬੀ 'ਚ ਬੋਲੀ ਆਪਾਂ
ਜੀ,
ਕਿਉਂ ਨਹੀਂ ਅਲਾਰਮ ਵਜਾਇਆ, ਕਿਉਂ ਨਹੀਂ ਸੀਟੀ ਵਜਾਈ, ਕਿਉਂ ਨਹੀਂ ਕੁਣਬਾ ਇਕੱਠਾ ਕੀਤਾ ਵੀ ਇਹ ਬਦਚਲਣ ਹੋ ਗਈ ਜੇ, ਇਹ ਕੋਈ ਚੰਦ ਚੜਾਏਗੀ? ਤੇ ਉਹ ਮੁੰਡੇ ਵਿਚਾਰੇ ਕੋਲੋਂ ਤਲਾਕ ਦਵਾਉਂਦੇ, ਉਹਦਾ ਖਰਚਾ ਵਾਪਸ ਕਰਦੇ, ਉਹਨੂੰ ਕਹਿੰਦੇ ਜਾ ਜਿੱਥੇ ਖੇ ਖਾਣੀ ਖਾ ਲੈ। ਉਹਨਾਂ ਵਿਚਾਰਿਆਂ ਦਾ ਪੁੱਤ ਤੇ ਬਚ ਜਾਂਦਾ ਨਾ।
ਪਰ ਮੱਲਨ ਸਾਹਿਬ, ਇਹ ਗੱਲ ਤੁਸੀਂ ਬਿਲਕੁਲ ਸਹੀ ਕਹੀ। ਉਹ ਮੁੰਡਿਆਂ ਤਲਾਕ ਕਹਿੰਦਾ ਸੀਗਾ, ਜੋ ਗੱਲਾਂ ਸਾਹਮਣੇ ਆਈਆਂ ਨੇ, ਇਹ ਜਿਹੜੀ ਰੁਪਿੰਦਰ ਹੈ, ਗੁਰਵਿੰਦਰ ਜੋ ਸੁੱਖਣ ਵਾਲਾ, ਫਰੀਦਕੋਟ ਦੇ ਸੁੱਖਣ ਵਾਲਾ ਪਿੰਡ ਦੇ ਵਿੱਚ ਜੋ ਸਾਰਾ ਹੋਈ ਹੈ ਘਟਨਾ, ਸਾਰੇ ਜਾਣਦੇ ਨੇ ਇਸ ਵੇਲੇ। ਤੇ ਉਹ ਮੁੰਡੇ ਦੇ ਕਹਿਣ ਤੇ ਵੀ ਕੁੜੀ ਨੇ ਤਲਾਕ ਨਹੀਂ ਦਿੱਤਾ, ਕਹਿੰਦੀ ਸੀ ਮੈਂ ਤਲਾਕ ਨਹੀਂ ਦੇਣਾ। ਵਜ੍ਹਾ 30 ਕਿੱਲੇ ਪੈਲੀ, 25 ਤੋਂ 30 ਕਿੱਲੇ ਪੈਲੀ ਮੁੰਡੇ ਦੇ ਨਾਮ, ਇੱਕ ਪ੍ਰਾਈਵੇਟ ਬੈਂਕ ਦੇ ਵਿੱਚ ਨੌਕਰੀ ਕਰਦਾ ਸੀ, ਮਾਪੇ ਵੀ ਬਾਹਰ ਫੋਰਨ ਦੇ ਵਿੱਚ ਆਉਂਦੇ ਜਾਂਦੇ ਸੀ, ਭੈਣ ਵਿਆਹੀ ਹੋਈ ਸੀ, ਹੋਰ ਕੋਈ ਭਰਾ ਹੀ ਨਹੀਂ ਸੀ, ਸੋਹਣਾ ਘਰ।
ਜਾਇਦਾਦ ਚਾਹੀਦੀ ਸੀ ਨਾ।
ਤੇ ਜੇ ਤਲਾਕ ਦੇ ਦਿੰਦੀ ਤਾਂ ਕੀ ਪੈਸਾ, ਐਲੀਮਨੀ ਕੁਛ ਨਹੀਂ ਮਿਲਦਾ?
ਲਿਮਟਿਡ ਮਿਲਦਾ। ਤੇ ਦੂਜੇ ਪਾਸੇ ਭੁੱਖ ਨੰਗ ਹੋਣੀ ਹੈ।
ਡਿਪੈਂਡ ਕਰਦਾ ਹਰ ਕੰਵਲ ਬਠਿੰਡੇ ਦਾ ਬਲੂਆਣੇ ਤੋਂ
ਜਿੱਥੇ ਉਹ ਸਵਾਦ ਵਾਲੀ ਗੱਲ ਹੈ, ਜਿਹਦੇ ਨਾਲ ਲਾਹੌਰ ਪਹੁੰਚਣਾ ਸੀ, ਜੋ ਵੀ ਸੀ, ਆਪਾਂ ਤੇ ਲਾਹੌਰ ਹੀ ਕਵਾਂਗੇ ਉਹਨੂੰ, ਕਿਉਂਕਿ ਉਹਦੀ ਡੈਫੀਨੇਸ਼ਨ ਕਲੀਅਰ ਹੈ। ਉਹ ਡੈਨ ਦੀ ਡੈਫੀਨੇਸ਼ਨ ਕਲੀਅਰ ਹੈ, ਜਾਂ ਉਹਨੂੰ ਚੜੇਲ ਵੀ ਕਹਿ ਲਓ ਤਾਂ ਕੋਈ ਮਾੜੀ ਗੱਲ ਨਹੀਂ।
ਬਿਲਕੁਲ। ਔਰ
ਜਿਹਨੇ ਦੇਖੋ, ਪ੍ਰਮਾਤਮਾ ਨੇ ਔਰਤ ਨੂੰ ਮਾਂ ਬਣਨ ਦਾ ਸਬੱਬ ਦਿੱਤਾ, ਬੰਦੇ ਨੂੰ ਕਿਉਂ ਨਹੀਂ ਦਿੱਤਾ? ਔਰ ਪ੍ਰਮਾਤਮਾ ਨੇ ਉਸ ਬ੍ਰੇਨ 'ਚ ਹਲੀਮੀ ਪਾਈ ਹੈ, ਇਮੋਸ਼ਨਸ ਪਾਏ ਹੈ, ਸਿਦਕ ਪਾਇਆ, ਐਵਰੀਥਿੰਗ।
ਸਿਦਕ, ਇੱਜ਼ਤ,
ਚਲੋ ਇੱਜ਼ਤ ਤਾਂ ਅਸੀਂ ਕਰਨੀ ਹੈ ਜਾਂ ਨਹੀਂ ਕਰਨੀ, ਪਰਮਾਤਮਾ ਨੇ ਉਹਨੂੰ ਬਹੁਤ ਸਬਰ ਦਿੱਤਾ। ਮੈਂ ਗੰਦੀ ਗੱਲ ਹੋਰ ਕਰਦਾ, ਪੋਟੀ ਆਈ ਹੋਵੇ ਨਾ, ਇੰਨਾ ਕੁ ਪ੍ਰੈਸ਼ਰ ਹੋਇਆ ਹੁੰਦਾ ਕਿ ਬੰਦਾ ਕਹਿੰਦਾ ਨਿਕਲੋ ਤੇ ਭੱਜੋ। 9 ਮਹੀਨੇ ਬੱਚਾ ਪੇਟ 'ਚ ਰੱਖਣਾ ਮਜ਼ਾਕ ਨਹੀਂ। ਤੁਹਾਡੇ ਸਾਡੇ ਮਾਪਿਓ ਨੇ ਇਸੇ ਤਰ੍ਹਾਂ ਹੀ ਬੱਚੇ ਪੈਦਾ ਕੀਤੇ ਸੰਸਾਰ ਨੇ, ਤੇ ਉਹਨੂੰ ਤਾਂ ਦਿੱਤਾ ਕਿ ਤੂੰ ਇਹ ਦਰਦ ਵੀ ਸਹਿ ਸਕਦੀ ਹੈ,
ਇੰਨੀ ਪਾਵਰ ਹੈ,
ਇੰਨੀ ਪਾਵਰ ਦਿੱਤੀ। ਤੇ ਜੇ ਉਹ ਇਦਾਂ ਦਾ ਕੰਮ ਕਰਦੀ ਹੈ ਤੇ ਫਿਰ ਔਰਤ ਨਹੀਂ ਨਾ ਹੈਗੀ, ਉਹ ਚੁੜੇਲ ਹੈ। ਆਪਾਂ ਔਰਤ ਨੂੰ ਬਦਨਾਮ ਨਾ ਕਰੀਏ। ਔਰਤ ਇਹੋ ਜਿਹਾ ਕੰਮ ਨਹੀਂ ਕਰ ਸਕਦੀ, ਉਹ ਚੁੜੇਲ ਜਾਂ ਡੈਣ ਹੀ ਕਰ ਸਕਦੀ ਹੈ। ਚਾਹੇ ਉਹ ਪਾਣੀਪਤ ਵਾਲੀ ਸੀ ਤੇ ਚਾਹੇ ਇਹ ਸੀ ਤੇ ਚਾਹੇ ਉਹ ਅਜਨਾਲੇ ਵਾਲੀ ਸੀ, ਨੀਲੇ ਡਰਮ ਵਾਲੀ ਵੀ ਸੀ।
ਨੀਲੇ ਡਰਮ ਵਾਲੀ ਵੀ ਸੀ,
ਸੋ ਇਸੇ ਔਰ ਹੁਣ ਵੇਖੋ ਨਾ, ਇੱਕ ਉਹ ਪ੍ਰਾਪਰਟੀ ਦੀ ਖਾਤਰ ਧੋਖਾ ਚੱਲ ਰਿਹਾ ਸੀ, ਫਿਰ ਉਹ ਅਲਟੀਮੇਟਲੀ ਇੱਕ ਦਿਨ ਐਸਾ ਪ੍ਰੈਸ਼ਰ ਆਇਆ ਕਿ ਆਪਾਂ ਬੰਦਾ ਹੀ ਮਾਰ ਦਈਏ। ਆਪਾਂ ਬੰਦਾ ਮਾਰਤਾ, ਹੁਣ 30 ਕਿੱਲੇ ਪੈਲੀ ਕਿੱਥੇ ਗਈ? ਹੁਣ ਤਾਂ ਵੈਸੇ ਨਹੀਂ ਮਿਲਣੀ।
ਉਹ ਤਾਂ ਰੁੱਲ ਗਈ ਨਾ, ਪੈਲੀ ਵੀ ਰੁੱਲ ਗਈ, ਘਰ ਵੀ ਰੁੱਲ ਗਿਆ, ਪਿੱਛੇ ਕੌਣ ਨੇ? ਮਾਪੇ ਬਜ਼ੁਰਗ ਨੇ।
ਉਹ ਦਿਸ਼ਾ ਹੀ ਬਦਲ ਗਈ। ਪਰ ਜਿਸ ਮੋਟਿਵ ਲਈ ਜਿੰਨੇ ਕੀਤਾ ਸੀ, ਉਹ ਤਾਂ ਨਾ ਹੋਇਆ ਉਹਦਾ ਪੂਰਾ।
ਬਿਲਕੁਲ, ਉਹ
ਹੁਣ ਜਾਂ ਤੇ ਉਹਦੀ ਡੈੱਡ ਬੋਡੀ ਬਾਹਰ ਆਉਣੀ ਹੈ ਜਾਂ ਉਹਨੂੰ ਫਾਂਸੀ ਦੀ ਸਜ਼ਾ ਲੱਗਣੀ ਹੈ ਉਹਨੂੰ ਤੇ ਉਹਦੇ ਬੰਦਿਆਂ ਨੂੰ।
ਤੇ ਫਾਂਸੀ ਦੀ ਸਜ਼ਾ ਦਾ ਪ੍ਰਾਵਧਾਨ ਆਪਣੇ ਹੈਗਾ।
ਹੈਗਾ। ਹੈਗਾ।
ਤੇ ਪਰ ਜਲਦੀ ਕਿਉਂ ਹੋ ਰਹੀ?
ਇਹੋ ਜੀ ਨਹੀਂ, ਜਲਦੀ ਸਾਲ ਡੇਢ ਸਾਲ ਚ, 2 ਸਾਲ ਰਿਜ਼ਲਟ ਲੈ ਲਓ।
ਮਹਿਲਾ ਨੂੰ ਫਾਂਸੀ ਹੋ ਸਕਦੀ ਹੈ?
ਬਿਲਕੁਲ ਹੁੰਦੀ ਹੈ ਜੀ। ਯੂਪੀ 'ਚ ਕੇਸ ਹੋਇਆ ਸੀ, ਉਹਨੇ 27 ਬੰਦੇ ਘਰ ਦੇ ਮਾਰਤੇ ਸੀ, ਇਨਕਲੂਡਿੰਗ 2.5 ਸਾਲ ਦਾ ਬੱਚਾ। ਬੜੀ ਲੀਡਿੰਗ ਜੱਜਮੈਂਟ ਹੈ। ਉਹਦੇ ਕੇਸ 'ਚ ਉਸ ਲੇਡੀ ਨੂੰ ਹੋਈ ਹੈ ਸਜ਼ਾ। ਉਹਨੇ ਮੰਗੀ ਸੀ, ਉਹਨੂੰ ਫਾਂਸੀ ਦੀ ਸਜ਼ਾ ਹੋ ਗਈ ਸੀ। At that time she was pregnant. ਤੇ ਉਹਦੀ ਪ੍ਰੈਗਨੈਂਸੀ ਤੋਂ ਬਾਅਦ, ਉਹ ਬੱਚੇ ਦੇ ਜਨਮ ਤੋਂ ਬਾਅਦ ਉਹਨੂੰ ਫਾਂਸੀ ਹੋਈ ਹੈ। ਉਹਨੂੰ ਦੁੱਧ ਪਿਆਉਣ ਦੇ ਪੀਰੀਅਡ ਤੋਂ ਬਾਅਦ ਫਾਂਸੀ ਹੋਈ ਉਹਨੂੰ। ਜਿਹੜੇ ਬੰਦੇ ਇਹੋ ਜਿਹਾ ਹੀਨੀਅਸ ਕ੍ਰਾਈਮ ਕਰਦੇ ਆ, 99% ਉਹਨਾਂ ਨੂੰ ਫਾਂਸੀ ਹੁੰਦੀ ਹੈ। ਜੇ ਫਾਂਸੀ ਨਾ ਹੋਵੇ, ਉਮਰ ਕੈਦ ਹੁੰਦੀ ਹੈ ਔਰ ਉਮਰ ਕੈਦ ਵੀ ਟਿਲ ਡੈਥ ਵਾਲੀ ਹੁੰਦੀ ਹੈ ਕਿ ਡੈੱਡ ਬੋਡੀ ਬਾਹਰ ਆਵੇ। ਪਰ ਜੇ ਉਮਰ ਕੈਦ ਟਿਲ ਡੈਥ ਵਾਲੀ ਨਾ ਹੋਵੇ, 7 ਸਾਲ ਬਾਅਦ ਉਹਨਾਂ ਨੂੰ ਪੇਰੋਲ ਜਾਂ ਸਸਪੈਂਸ਼ਨ ਆਫ ਸੈਂਟੈਂਸ ਮਿਲਣ ਦੇ ਚਾਂਸਸ ਹੁੰਦੇ ਆ, ਕਿਉਂਕਿ ਇੰਡੀਆ ਰੀਫਾਰਮੇਸ਼ਨ ਤੇ ਕੰਮ ਕਰਦਾ ਕਿ ਬੰਦੇ ਨੂੰ ਸੁਧਰਨ ਦਾ ਮੌਕਾ ਦਿੱਤਾ ਜਾਵੇ।
ਪਰ ਤੁਹਾਨੂੰ ਲੱਗਦਾ ਜਿਹਦੀ ਮਾਨਸਿਕਤਾ ਇਦਾਂ ਦੀ ਹੋਵੇ, ਕਿਉਂਕਿ ਉਹਨੇ ਗੁਰਵਿੰਦਰ ਨੂੰ ਮਾਰਨ ਵਾਸਤੇ ਇਸ ਰੁਪਿੰਦਰ ਨੇ ਕੋਈ ਇੱਕ ਪਲਾਨ ਨਹੀਂ ਬਣਾਇਆ, ਦੋ ਤੋਂ ਤਿੰਨ ਪਲਾਨ ਸੀ, plan A, plan B, plan C murder ਤੇ। ਸੋਚੋ ਕਿੰਨੀ ਤਗੜੀ ਪਲਾਨਿੰਗ ਉਹਨੇ ਕੀਤੀ। ਉਹਦੀ ਨਨਾਣ ਦੇ, ਜੋ ਮੁੰਡਾ ਮਰਿਆ ਗੁਰਵਿੰਦਰ, ਉਹਦੀ ਭੈਣ ਕੈਨੇਡਾ 'ਚ ਹੈ ਤੇ ਉਸਦੇ ਜਵਾਕ ਹੁੰਦਾ। ਘਰਦਿਆਂ ਨੂੰ, ਸੱਸ ਸਹੁਰੇ ਨੂੰ ਜ਼ਬਰਦਸਤੀ ਭੇਜਦੀ ਹੈ ਵੀ ਤੁਸੀਂ ਜਾਓ, ਬੱਚਾ ਦੇਖ ਕੇ ਆਓ, ਭੈਣ ਨੂੰ ਮਦਦ ਚਾਹੀਦੀ ਹੋਊਗੀ। ਜ਼ਬਰਦਸਤੀ ਟਿਕਟਾਂ ਕਰਾ ਕੇ ਉਹਨਾਂ ਨੂੰ ਭੇਜਿਆ ਤੇ ਉਹਨਾਂ ਨੇ 8 ਦਸੰਬਰ ਤੱਕ ਵਾਪਸ ਆਉਣਾ ਸੀਗਾ। ਉਹ ਤੋਂ ਪਹਿਲੇ ਪਹਿਲੇ ਇਹਨੇ ਇਹ ਸਭ ਕੀਤਾ। ਘਰ ਦੇ ਵਿੱਚ ਖਾਣੇ ਦੇ ਵਿੱਚ, ਚਾਹ ਦੇ ਵਿੱਚ ਉਹਨੂੰ ਜ਼ਹਿਰ ਦਿੱਤਾ। ਉਹਨੂੰ ਜ਼ਹਿਰ ਦਾ ਅਸਰ ਨਹੀਂ ਹੋਇਆ, ਜੋ ਬਾਅਦ ਦੇ ਵਿੱਚ ਪੁਲਿਸ ਨੇ ਵੀ ਦੱਸਿਆ ਵੀ ਉਹਨੂੰ ਜ਼ਹਿਰ ਦਾ ਓਨਾ ਅਸਰ ਨਹੀਂ ਹੋਇਆ ਤੇ ਉਹ ਘੁੰਮ ਰਿਹਾ ਸੀ, ਉੱਚੋਂ ਵਾਈ ਲੱਗਦੀ ਹੋਣੀ, ਕਾਹਲੀਆਂ ਪੈਂਦੀਆਂ ਹੋਣੀਆਂ ਬੰਦੇ ਨੂੰ। ਤੇ ਫਿਰ ਉਹਨੇ ਆਪਣੇ ਬੁਆਏਫ੍ਰੈਂਡ ਨੂੰ ਫੋਨ ਕਰਕੇ ਬੁਲਾਇਆ, ਪਲਾਨ ਬੀ ਵੀ ਇਹ ਮਰ ਨਹੀਂ ਰਿਹਾ, ਇਹ ਤੇ ਅਸਰ ਨਹੀਂ ਹੋ ਰਿਹਾ। ਉਹ ਆਇਆ ਆਪਣੇ ਇੱਕ ਦੋਸਤ ਨਾਲ, ਵਿਸ਼ਵਜੀਤ ਦੇ ਨਾਲ। ਉਹ ਕੋਠੇ ਤੇ ਰੁਪਿੰਦਰ ਤੇ ਗੱਲਾਂ ਕਰ ਰਹੇ ਹੁੰਦੇ ਨੇ। ਉਸ ਵੇਲੇ ਬੰਦਾ ਦੇਖ ਲੈਂਦਾ ਜਾ ਕੇ, ਪਹਿਲਾਂ ਉਹਨੂੰ ਮਾਰਦੇ ਕੁੱਟਦੇ ਨੇ ਇਸ ਤਰੀਕੇ ਕਿ ਉਹ ਮਰ ਜੇ, ਨਹੀਂ ਮਰਦਾ ਫਿਰ ਉਹਦੇ ਮੂੰਹ 'ਚ ਜ਼ਬਰਦਸਤੀ ਜ਼ਹਿਰ ਪਾਉਂਦੇ ਨੇ, ਤਾਂ ਫਿਰ ਗਲਾ ਘੋਟਦੇ ਨੇ। ਉਹ ਤੋਂ ਬਾਅਦ ਚੋਂ ਲੁੱਟ ਹੋ ਗਈ ਘਰ 'ਚ, ਏਦਾਂ ਸਮਾਨ ਖਿਲਾਰਦੇ ਨੇ। ਤਿੰਨ ਤਿੰਨ ਪਲਾਨ ਬਣਾਏ ਸੀ ਇਹਨੇ। ਕੀ ਕੀ ਕਹੀਏ ਇਸ ਕੁੜੀ ਨੂੰ, ਇਸ ਔਰਤ ਨੂੰ, ਇਸ ਡੈਨ ਨੂੰ, ਸ਼ਬਦ ਨਹੀਂ ਹੈਗੇ।
ਸਿਰਫ ਡੈਨ ਸ਼ਬਦ ਵਰਤੋ, ਕੁੜੀ ਤੇ ਔਰਤ ਨਹੀਂ ਵਰਤਣਾ। ਸਾਡੀਆਂ ਭੈਣਾਂ ਧੀਆਂ ਇੰਨੀਆਂ ਮਾੜੀਆਂ ਨਹੀਂ ਹੈਗੀਆਂ। ਇਹ ਲੱਖਾਂ ਪਿੱਛੇ ਇੱਕ ਦੋ ਚੜੇਲਾਂ ਹੁੰਦੀਆਂ ਨੇ। ਇਹਨਾਂ ਬਾਰੇ ਇਹੋ ਹੀ ਸ਼ਬਦ ਵਰਤੋ ਤੇ ਲਾਹਨਤ ਹੈ ਉਹ ਜਿਹੇ ਮਾਂ-ਬਾਪ ਤੇ ਜਿਨ੍ਹਾਂ ਨੇ ਇਹਨਾਂ ਨੂੰ ਜੰਮਿਆ ਵੀ ਹੈ। ਮੈਂ ਉਹਨਾਂ ਨੂੰ ਵੀ ਲਾਹਨਤ ਮਾਰਦਾ, ਸ਼ਰੇਆਮ ਮਾਰਦਾ। ਜਿਹੜਾ ਡੈਫੇਮੇਸ਼ਨ ਦਾ ਨੋਟਿਸ ਭੇਜਣਾ, ਭੇਜ ਲਿਓ ਮੈਨੂੰ।
ਜੀ, ਤੇ ਤੁਸੀਂ ਹੁਣ ਜਿਹੜੀ ਆ ਗੱਲ ਕਹੀ ਹੈ ਕਿ ਇਹਦੇ ਘਰਦਿਆਂ ਨੂੰ ਰੁਪਿੰਦਰ ਦੇ ਪਹਿਲਾਂ ਹੀ ਪਤਾ ਸੀਗਾ, ਤੇ ਇਹ ਤੁਸੀਂ ਕਿਸ ਬੇਸਿਸ ਤੇ ਕਲੀਅਰ ਕਰ ਸਕਦੇ ਹੋ ਸਾਨੂੰ?
ਪਤਾ ਸੀ। ਦੇਖੋ, ਇਨਸੀਡੈਂਟਸ ਤੇ, ਕ੍ਰਾਈਮ ਇਨਸੀਡੈਂਟਸ ਤੇ ਇਹ ਲੋਕ ਪਹਿਲਾਂ ਪਹੁੰਚੇ ਆ ਰੁਪਿੰਦਰ ਦੇ ਘਰ ਦੇ। ਉਹ ਪਹਿਲਾਂ ਕਿਵੇਂ ਆ ਗਏ, ਜਦ ਕਿ ਉਹਦੀ ਭੂਆ ਦਾ ਘਰ ਜ਼ਿਆਦਾ ਨੇੜੇ ਸੀ?